ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਰਾਤ ਮਸ਼ੀਨ ਤੋਰਨੀ ਸੀ ਹਨਾ, ਕੱਲ ਦਿਨ ਦੇ ਵਿੱਚ ਵੀ ਦੋ ਤਿੰਨ ਘੰਟੇ ਰੈਸਟ ਕਰੀ ਵੀ ਅੱਜ ਮਸ਼ੀਨ ਰਾਤ ਨੂੰ ਕੱਢਣੀ ਆ। ਪਰ ਜਿੱਥੇ ਮਸ਼ੀਨ ਆ ਨਾ ਕਰਤਾਰ ਚੱਲਦੀ ਸੀ, ਉਹ ਬੰਦੇ ਨੇ ਰਾਤ ਮਸ਼ੀਨ ਢਾਈ ਤਿੰਨ ਵਜੇ ਹਨਾ ਮੰਨ ਲਓ ਫ੍ਰੀ ਕਰਕੇ ਭੇਜੀ ਆ। ਉਹ ਕਹਿੰਦਾ ਮੇਰਾ ਰਹਿ ਗਿਆ ਤਾਂ ਚਲੋ ਹੁਣ ਆਏ ਬਈ ਉਹ ਖੇਤ ਵੀ ਨਿਬੇੜਨੇ ਪੈਂਦੇ ਆ। ਚਲੋ ਫਿਰ ਵੀ ਆਏ ਆ ਵੀ ਟਾਈਮ ਨਾਲ ਆਪਣਾ ਹਨਾ ਮਸ਼ੀਨ ਆ ਗਈ। ਆਉਣ ਤੋਂ ਬਾਅਦ ਰਾਜੂ ਉਹਨਾਂ ਨੇ ਬਚੀ ਰਾਜੂ ਹਨਾ ਵੀ ਸਾਰੀ ਰਾਤ ਨਹੀਂ ਬਾਈ ਦੋਏ ਸੁੱਤੇ, ਕੰਮ ਕਰੀ ਗਏ, ਪੁਲੀ ਪਾਲੀ ਬਦਲ ਕੇ, ਸਮਾਨ ਸਕੰਜਾ ਸਕੁੰਜਾ ਪਾ ਕੇ ਤੜਕੇ ਤੱਕ ਉਹਨੇ ਸਾਰਾ ਸਮਾਨ ਜਣੀਆਂ ਸੱਤ ਵਜੇ ਸਾਢੇ ਛੇ ਸੱਤ ਵਜੇ ਮਸ਼ੀਨ ਨਾ ਰੈਡੀ ਕਰਕੇ ਆਪਣੀ ਖੜੀ ਕਰਤੀ ਸੀ ਵੀ ਜਾਓ। ਬਾਕੀ ਹੁਣ ਆਪਾਂ ਰਾਜੂ ਨੂੰ ਇੱਥੇ ਛੱਡ ਚੱਲੇ ਆ। ਦਸ਼ਮੇਸ਼ ਮਸ਼ੀਨ ਅਜੇ ਚੱਲਦੀ ਆ ਉਰੇ ਹਨਾ। ਸਰਪੰਚ ਕਹਿੰਦਾ ਵੀ ਮੈਂ ਘੱਟੋ ਘੱਟ ਵੀ ਸੱਤ ਅੱਠ ਦਿਨ ਅਜੇ ਮਸ਼ੀਨ ਹੋਰ ਚਲਵਾਉਂਗਾ। ਮੈਂ ਕਿਹਾ ਚੱਲ ਵਧੀਆ ਹੈ ਨਾ। ਬਾਕੀ ਬਾਈ ਬਾਬਾ ਜੀ ਦੀ ਕਿਰਪਾ ਨਾਲ ਨਾ ਕੰਮ ਦੋਨੇ ਮਸ਼ੀਨਾਂ ਦਾ ਜਿੱਥੇ ਵੀ ਚੱਲੀਆਂ ਬਹੁਤ ਸੋਹਣਾ ਹੋਇਆ ਵੀ ਐਤਕੀ ਸੀਜ਼ਨ ਦੀ ਰੂਹ ਖੁਸ਼ ਹੋ ਗਈ ਹੈ ਨਾ, ਵੀ ਐਤਕੀ ਪਤਾ ਲੱਗ ਗਿਆ ਯਾਰ ਵੀ ਨਵੀਂ ਕੰਬਾਈਨ ਦਾ ਆਪਣੇ ਮਾਲਕ ਬਣ ਕੇ ਹਨਾ ਜਿਹੜੀਆਂ ਚੀਜ਼ਾਂ ਨਹੀਂ ਕਦੇ ਦੇਖਣੀਆਂ ਤਾਂ ਉਹ ਵੀ ਦੇਖ ਲਈਆਂ ਹਨਾ, ਉੱਥੇ ਤੱਕ ਪਹੁੰਚ ਗਏ। ਬਾਕੀ ਸੀਜ਼ਨ ਸਾਰੇ ਕੰਬਾਈਨ ਵਾਲਿਆਂ ਦਾ ਵਧੀਆ ਲੱਗਿਆ ਐਤਕੀ ਹਨਾ, ਕੋਈ ਜਿਹਦਾ ਸਟਾਫ ਸਟੂਫ ਭੱਜ ਗਿਆ ਹੋਵੇ ਉਹਦਾ ਕੁਝ ਕਹਿ ਨਹੀਂ ਸਕਦੇ। ਬਾਕੀ ਜਿੱਥੇ ਆਪਣੇ ਦਾ ਪਿੱਛੇ ਮਸ਼ੀਨਾਂ ਚੱਲੀਆਂ ਨਾ ਉਹਨਾਂ ਦਾ ਵੀ ਇੱਕ ਨੰਬਰ ਦਾ ਕੰਮ ਹੋਇਆ। ਆਪਣਾ ਫਾਰਮ ਤੇ ਆਪਾਂ ਚੱਲੇ ਆ, ਉੱਥੇ ਆਪਣਾ ਵੀ ਟੌਪ ਦਾ ਕੰਮ ਹੋਇਆ। ਉਹਦੇ ਬਾਅਦ ਉਰੇ ਆਏ ਆ, ਇੱਥੇ ਵਧੀਆ ਹੋ ਗਿਆ। ਬਹੁਤ ਸੋਹਣਾ ਮਹਾਰਾਜ ਨੇ ਨਾ ਜਿਵੇਂ ਸੋਚਿਆ ਤੇ ਜਿੱਦਾਂ ਦਾ ਉੱਦਾਂ ਦਾ ਹੀ ਹੋ ਗਿਆ। ਬਾਕੀ ਸਵੇਰੇ ਸਾਜਰੇ ਅੱਜ ਨਾ ਮਸ਼ੀਨ ਤੇ ਰੈਡੀ ਕਰਕੇ ਨਿਕਲ ਗਏ ਤੇ ਅੱਡੇ ਪਰ ਤੇ ਹਨਾ ਸਾਰੀਆਂ ਮਸ਼ੀਨਾਂ ਵਿੱਚ ਸੁਰਿੰਦਰ ਆ ਵੀ, ਭਿੰਦਾ ਵੀ, ਦੂਜਾ ਵੀ ਆਪਣੇ ਵੀਰ ਉਹ ਵੀ ਨਿਕਲ ਰਿਹਾ ਤਾਂ ਆਪਣਾ ਸਮਾਨ ਭੁੱਲਿਆ ਤੇ ਉੱਥੇ ਹਨਾ ਬੈਗ ਭੁੱਲਿਆ ਤੇ ਇੱਕ ਉਹ ਬੈਗ ਵਾਸਤੇ ਹੁਣ ਚਾਚੇ ਨੂੰ ਫੋਨ ਲਾਇਆ ਤੂੜੀ ਵਾਲੇ ਨੂੰ, ਉਹ ਲੈਣ ਆ ਰਿਹਾ, ਫੜਾ ਕੇ ਜਾਊਗਾ। ਅਜੇ ਆਇਆ ਹੈ ਨਹੀਂ, ਉਹ ਆਉਂਦਾ ਮੈਂ ਕਹਿੰਦਾ ਉਹੀ ਆ, ਉਹ ਆ ਗਿਆ। ਨਹੀਂ ਇਹ ਵੀ ਹੋ ਰਹੇ ਆ। ਇੱਕ ਤਾਂ ਨਾ ਬਾਈ ਤੂੜੀ ਵਾਲੇ ਬੰਦੇ ਹਨਾ ਫੋਰਮੈਨ ਵੀ ਇਕੱਲਾ ਕੀ ਕਰੇ, ਇੰਨੇ ਜ਼ਿਆਦੇ ਢਿੱਲੇ ਆ ਦੋਏ, ਤੁਸੀਂ ਹਿਸਾਬ ਲਾ ਲਓ। ਉਹ ਸਾਰੀ ਜਿਹੜੀ ਮਸ਼ੀਨ ਚਲਾਉਂਦਾ ਹਨਾ, ਚਲਾਉਣ ਦੇ ਬਾਅਦ ਵਿਚਾਰਾ ਪੈਂਦਾ ਰਾਤ ਨੂੰ, ਇਹਨਾਂ ਨੂੰ ਇੰਨੀ ਵੀ ਹਿੰਮਤ ਨਹੀਂ ਪੈਂਦੀ ਵੀ ਸਵੇਰੇ ਅਸੀਂ ਉਹਨੂੰ ਠਾਲ ਲਈਏ। ਹੁਣ ਮਸ਼ੀਨ ਉਰੇ ਆਪਣੇ ਕੋਲੇ ਆ ਗਈ, ਹੁਣ ਉਹਨੂੰ ਵੀ ਕਹਿ ਕੇ ਆਇਆ, ਮੈਂ ਕਿਹਾ ਵੀ ਤੈਂ ਥੋੜਾ ਜਿਹਾ ਨਾ ਚੂੜੀ ਆਪ ਦੀ ਟਾਈਟ ਕਰ ਲਾ, ਇਹਨਾਂ ਤੇ ਨਾ ਛੱਡ ਕੰਮ ਹਨਾ। ਬੰਦਾ ਦਾ ਬਾਈ ਨਾਲ ਸੀਜ਼ਨ ਦੇ ਵਿੱਚ ਹੁਣ ਆਪਣੀ ਮਸ਼ੀਨ ਤੇ ਨਾ ਉੱਧਰ ਰਾਜੂ ਦਾ, ਉੱਧਰ ਗਗਨ ਦਾ ਮੁੰਡਾ, ਮੈਂ ਕਹਿੰਦਾ ਵੀ ਮਸ਼ੀਨਾਂ ਦੀ ਇੱਕ ਪੈਸੇ ਦੀ ਵੀ ਟੈਨਸ਼ਨ ਨਹੀਂ ਰਹੀ, ਇੱਕ ਪੈਸੇ ਦੀ ਟੈਨਸ਼ਨ ਨਹੀਂ ਰਹੀ। ਔਰ ਮਸ਼ੀਨਾਂ ਕੋਲੇ ਗੇੜਾ ਇੰਨਾ ਘੱਟ ਮਾਰਿਆ ਵੀ ਚਲੋ ਪੰਪ ਤੇ ਮਸ਼ੀਨਾਂ ਆਉਂਦੀਆਂ ਦੀਆਂ ਨਾ, ਡੀਜ਼ਲ ਡੂਜ਼ਲ ਉੱਥੇ ਤੇ ਪਾ ਦਈਦਾ ਤਾਂ ਪਾਉਣ ਤੋਂ ਬਾਅਦ ਮੁੜ ਕੇ ਸਾਰੀ ਦਿਹਾੜੀ ਉਧਰ ਰਾਜੂ ਨਹੀਂ ਤਾਂ ਵਿੱਗੇ ਆ ਨਾ ਮਰਨ ਦਾ ਇੱਕ ਅੱਧਾ ਵੀ, ਨਾਲੇ ਦੇਖੋ ਬਾਈ ਚਲਾਉਂਦਾ ਰਾ ਸਾਰੀ ਦਿਹਾੜੀ, ਨਾਲੇ ਐਂਟਰੀ ਹਨਾ ਬਚੀ ਦਾ ਨਾਲ ਉਹਨੂੰ ਲਿਖਣੇ ਨਹੀਂ ਆਉਂਦਾ ਪਤੰਦਰ ਨੂੰ। ਉਹਦੇ ਬਾਅਦ ਉਧਰ ਗਗਨ ਆ, ਉਹ ਵੀ ਬਾਈ ਖੇਤ ਬਾਈ ਖੇਤ ਐਂਟਰੀ ਵੀ ਮੰਨ ਲਓ ਤੁਸੀਂ ਅੱਧੇ ਵਿੱਘੇ ਦਾ ਵੀ ਹੈ ਨਾ ਮਾਸਾ ਕਿਤੇ ਰੌਲਾ ਨਹੀਂ ਪਿਆ।
ਏਜੰਟ ਨੂੰ ਜਿੰਨੀ ਐਂਟਰੀ ਚੜਵਾਈ ਤੀ, ਸਾਰੀ ਐਂਟਰੀ ਦਾ ਆਪਾਂ ਨੂੰ ਹਨਾ ਵੀ ਐਂਟਰੀ ਕਾਪੀ ਦੇ ਵਿੱਚ ਐਨ A to Z ਵੀ ਮੰਨ ਲਓ ਕਲੀਅਰ ਹੋਈ ਐ, ਐਨ ਕੋਈ ਵੀ ਇੱਕ ਅੱਧੇ ਵਿੱਘੇ ਦਾ ਵੀ ਲਫੜਾ ਨਹੀਂ ਹੋਇਆ ਕਿਸੇ ਦਾ। ਨਹੀਂ ਅੱਗੇ ਕੀ ਹੁੰਦਾ ਤਾਂ ਇੱਥੇ ਬਾਈ ਦਸ ਵਿੱਘੇ ਉਹਦੇ ਉਹਦੇ ਦਸ ਆ, ਉਹਦੇ ਬਾਰਾਂ ਲਿਖ ਲਏ, ਐਂ ਵੀ ਕਰ ਦਿੰਦੇ ਆਪਣੇ ਕਈ ਬੰਦੇ ਹਨਾ, ਵੱਧ ਲਿਖਣ ਦੇ ਮਾਰੇ ਵੀ ਉਰੇ ਮਸ਼ੀਨਾਂ ਚਾਰ ਪੰਜ ਚੱਲਦੀਆਂ, ਵੱਧ ਐਂਟਰੀ ਦਿਖਾਈਏ ਜਾ ਕੇ ਮਾਲਕ ਨੂੰ। ਕੀ ਹੁੰਦਾ, ਵੱਡੇ ਚੌਦਾਂ ਲਿਖ ਲਏ ਸੋਲਾਂ, ਵੱਡੇ ਬਾਰਾਂ ਲਿਖ ਲਏ ਤੇਰਾਂ, ਇਹ ਚੀਜ਼ਾਂ ਬਹੁਤ ਹੁੰਦੀਆਂ। ਪਰ ਐਤਕੀ ਆਪਣੀ ਜਿਹੜੀ ਆ ਨਾ ਸਟਾਫ ਕਨੀ ਤੇ ਕੋਈ ਦਿੱਕਤ ਪਰੇਸ਼ਾਨੀ ਤੀ, ਸਾਰੀ ਐਨ A to Z ਵੀ ਮੰਨ ਲਓ ਐਨ ਰੂਹ ਖੁਸ਼ ਹੋ ਗਈ ਬੰਦਿਆਂ ਕਨੀ ਤੇ ਵੀ। ਬਾਕੀ ਰਾਜੂ ਵਾਲੀ ਮਸ਼ੀਨ ਹੈ ਨਾ, ਕੰਮ ਆ ਜਿਹੜਾ ਵੀ ਕੁਛ ਕੁ ਦਿਨਾਂ ਦੇ ਵਿੱਚ, ਮਹੀਨਿਆਂ, ਜਿੰਨਾ ਅੱਗੇ ਆਪਾਂ ਪੰਦਰਾਂ ਦਿਨਾਂ ਦੇ ਵਿੱਚ ਕੰਮ ਕਰਦੇ ਸੀ ਨਾ, ਉਨਾ ਕੁ ਕੰਮ ਇਹ ਮਸ਼ੀਨ ਨੇ ਆਪਣੀ ਕਰਤਾਰੋਂ ਨੇ ਵੀ ਦਿਨਾਂ ਦੇ ਵਿੱਚ ਕਰਕੇ ਦਿਖਾਤਾ। ਏਰੀਏ ਦੇ ਵਿੱਚ ਨਾ ਬੱਲੇ ਬੱਲੇ ਕਰਾਤੀ ਆਪਣੀ ਪੂਰੀ। ਕਿਸੇ ਗੱਲ ਦੀ ਹੈ ਨਾ, ਜਿਹਦੇ ਵੀ ਮਸ਼ੀਨ ਗਈ ਆ, ਹਰੇਕ ਬੰਦਾ ਹੀ ਕਹਿੰਦਾ ਸਰਦਾਰ ਜੀ ਵੀ ਗਾਡੀ ਤੋਂ ਜੇ ਹੈ। ਸਫਾਈ ਦੇ ਮਾਮਲੇ 'ਚ, ਪੜ੍ਹਾਈ ਦੇ ਮਾਮਲੇ 'ਚ ਹਨਾ, ਇੱਕ ਰਾਜੂ ਦਾ ਹੋਰ ਹੱਥ ਸਾਫ, ਲਾਗਾਂ ਲੂਗਾਂ ਨਹੀਂ ਬਾਈ ਛੱਡਦਾ ਕਿਸੇ ਦੀ ਜਮਾਂ ਹੀ। ਬਹੁਤ ਰੀਝਨਲ ਹੈ। ਜੇ ਮੈਂ ਕਹਿ ਦਿੰਦਾ ਵੀ ਤੂੰ ਯਾਰ ਥੋੜਾ ਜਿਹਾ ਕਟਰ ਉੱਤੇ ਰੱਖਿਆ ਕਰ, ਪਰ ਨਹੀਂ, ਉਹ ਕਹਿੰਦਾ ਕੋਈ ਫਰਕ ਨਹੀਂ ਪੈਂਦਾ। ਬਾਕੀ ਸੱਚੀ ਗੱਲ ਆ ਨਾ ਵੀ ਜੇ ਬੰਦਾ ਮਨ ਤਨ ਨਾਲ ਚੱਲੇ ਨਾ, ਕੋਈ ਵੀ ਕੰਮ ਕਰੇ ਤਾਂ ਉਹਦੇ ਵਿੱਚ ਬਰਕਤ ਆਉਂਦੀ ਆ। ਬੱਚੀ ਦੇਖ ਚਾਚੇ ਨੂੰ, ਚਾਚਾ ਕਿੱਥੇ ਆਇਆ ਕਿ ਨਹੀਂ?
ਚਾਚਾ ਮੈਂ ਦੇਖਦਾ ਵੀ
ਉਹਦਾ ਕਹਿੰਦਾ ਕੱਦਾ ਤੁਰਿਆ ਭਿੰਦਾ ਤਾਂ ਕਹਿੰਦਾ ਉੱਥੇ ਤੇ।
ਦੀਂਦਾ ਨਹੀਂ ਯਾਰ, ਕਦੇ ਹੋਰ ਪਾਸੇ ਨੂੰ ਤਾਂ ਨਹੀਂ ਮੁੜ ਗਿਆ।
ਮੈਨੂੰ ਲੱਗਦਾ ਪਰਾਂ ਨੂੰ ਮੁੜ ਗਿਆ ਉਹ, ਪਤਾ ਹੀ ਨਹੀਂ ਲੱਗਦਾ ਯਾਰ ਉਹਨਾਂ ਨੂੰ, ਤਾਂ ਹੀ ਤਾਂ ਫੋਰਮੈਨ ਦੱਬ ਲਿਆ ਉਹਨਾਂ ਨੇ। ਮਨੀ ਕਿੱਦਾਂ?
ਠੀਕ ਹੈ ਜੀ।
ਤੈਂ ਕਿੱਥੇ ਲਾਉਣਾ ਹੁਣ ਸੀਜ਼ਨ?
ਮੈਂ ਪਿੰਡ ਹੀ ਲਾਉਣਾ ਜੀ।
ਹੈਂ?
ਪਿੰਡ ਹੀ ਲਾਉਣਾ।
ਪਿੰਡ ਵਾਲਾ ਤਾਂ ਕਹਿੰਦਾ ਤੈਨੂੰ ਕੁੱਟਣਾ ਸੀ, ਉਹ ਤਾਂ ਕਹਿੰਦੇ ਮਸ਼ੀਨ ਵਾਲੇ।
ਕੁੱਟ ਲੈਣ ਬਾਈ, ਕੁੱਟ ਲੈਣ ਦੋ।
ਹੈਂ? ਬਾਕੀ ਸਾਰੇ ਬੰਦੇ ਆਪਣੇ ਨਾਲੇ ਆ ਨਾ, ਇੱਕ ਬੰਦਾ ਹੀ ਆਪਣਾ ਜਿਹੜਾ ਇਹ ਮਨੀ ਜਾ ਰਿਹਾ, ਰਾਜੂ ਨਾਲ ਆ। ਗਗਨ ਕਹਿੰਦਾ ਵੀਰੇ ਜਿੱਥੇ ਤੂੰ ਕਹੇ ਆ ਨਾ ਵੀ ਪੰਜਾਬ ਦਾ ਲਾਉਣਾ ਤਾਂ ਮੈਂ ਪੰਜਾਬ ਵੀ ਆ ਜਾਊਂਗਾ ਹਨਾ। ਫਿਰ ਮੈਂ ਕਿਹਾ ਵੀ ਪੰਜਾਬ ਜੇ ਭਾਈ ਊਂ ਆਉਣਾ, ਘੁੰਮਣ ਘੁਮਾਉਣ ਆਉਣਾ ਨਾ, ਖਰਚਾ ਮੇਰੇ ਮੇਰਾ ਹੋਊਗਾ ਬਾਈ ਹਨਾ। ਬੰਦੇ ਨੇ ਕੰਮ ਆ ਨਾ ਜਿਹੜਾ ਦੀਨ ਇਮਾਨ ਗੱਲ ਕੰਮ ਕਰਿਆ ਵੀ ਇਹੋ ਜਿਹਾ ਕੰਮ ਤੁਸੀਂ ਹਿਸਾਬ ਲਾ ਲਓ, ਕਾਪੀ ਵਿੱਘੇ ਉਹ ਵੀ ਪੈਸੇ ਟੁੱਕਰ ਦਾ ਜੇ ਸੌ ਰੁਪਈਆ ਦੇਤਾ ਤਾਂ ਉਹ ਸੌਆਂ ਦਾ ਵੀ ਹਿਸਾਬ ਮਿਲਦਾ ਵਾ। ਤੁਸੀਂ ਹਿਸਾਬ ਲਾ ਲਓ ਵੀ ਹਨਾ, ਗੱਲ ਬਈ ਰੂਹ ਇੱਥੇ ਕੁਝ ਹੁੰਦੀ ਆ ਵੀ ਯਾਰ ਆਪਾਂ ਕਿਸੇ ਦਾ ਬੇਈਮਾਨੀ ਕਰਦੇ ਆ ਨਾ ਯਾਰ, ਚਾਹੇ ਸੌ ਦੀ ਹੋ ਜਾਵੇ, ਉਹਦੇ ਵਿੱਚ ਸਾਲਾ ਇੰਨਾ ਮਨ ਦੁਖੀ ਹੁੰਦਾ ਵੀ ਗੱਲ ਛੱਡ ਦੋ ਤੁਸੀਂ। ਮਨੀ ਨੇ ਸਾਨੂੰ ਲਾਤਾ ਟਾਂਕਾ ਦੁੱਧ 'ਚ ਪਹਿਲਾਂ ਪਹਿਲਾਂ। ਹੈ ਮਨੀ?
ਉਹਦਾ ਲੱਗ ਗਿਆ ਜੀ।
ਲੱਗ ਗਿਆ ਨਹੀਂ, ਉਹ ਤਾਂ ਇਮਾਨਦਾਰੀ ਤੇ ਰਹੀਦਾ ਕਦੇ ਵੀ। ਮੈਂ ਨਹੀਂ ਕਿਸੇ ਹੋਰ ਨਾਲ ਵੀ ਜਾਣਾ ਨਾ, ਜੇ ਉਹਨੇ ਸੌ ਤੈਨੂੰ ਫੜਾਤਾ ਹੱਥ 'ਚ।
ਮੈਂ ਜਾਣਾ ਹੀ ਨਹੀਂ ਹੋਰ ਕਿਸੇ ਦਾ।
ਨਹੀਂ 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 ਨਹੀਂ
ਮੈਂ ਤਾਂ ਐਤਕੀ ਦਾ ਸੀਜ਼ਨ ਲਾਉਣਾ ਬਹੁ ਵੀ ਆ ਫਸਿਆ ਕਰਕੇ ਪੈਸੇ।
ਨਹੀਂ ਨਹੀਂ, ਪਤਾ ਕੀ ਆ, ਮੈਂ ਤੈਨੂੰ ਉਹ ਨਹੀਂ ਕਹਿੰਦਾ ਹੈਗਾ ਸੀਜ਼ਨ ਚਾਹੇ ਲਾ ਚਾਹੇ ਨਾ ਲਾ, ਪਰ ਨਾ ਜਦ ਬੰਦਾ ਕੋਲ ਨਾ ਨਾ ਹੋਵੇ। ਹੁਣ ਦੇਖੋ ਉਹਨਾਂ ਨੂੰ ਛੱਡ ਕੇ ਚੱਲਿਆ ਦੋਹਾਂ ਨੂੰ, ਮੈਂ ਕਾਹਦੇ ਛੱਡ ਕੇ ਚੱਲਿਆ? ਵਿਸ਼ਵਾਸ ਤੇ ਛੱਡ ਕੇ ਚੱਲਿਆ। ਕੰਮ ਵਿਸ਼ਵਾਸ ਤੇ ਚੱਲਦੇ ਆ, ਲੋਕਾਂ ਦੇ ਜਿਹੜੇ ਬਿਜ਼ਨਸ ਚੱਲਦੇ ਆ, ਆਪਣੇ ਤਾਂ ਕੁਝ ਵੀ ਨਹੀਂ ਹੈਗੇ, ਹੈਗਾ ਨਹੀਂ? ਇਹਨੇ ਕੀ ਕਰਿਆ, ਇੱਕ ਦਿਨ ਪਤੰਦਰ ਨੇ ਸਾਨੂੰ ਸੌ ਰੁਪਏ ਚ ਟਾਂਕਾ ਲਾਤਾ। ਇਹਨੂੰ ਐਂ ਤਾਂ ਬਾਈ ਨੂੰ ਪਤਾ ਨਹੀਂ ਲੱਗਣਾ, ਪਤਾ ਜਦੇ ਲੱਗ ਗਿਆ ਦੋ ਘੰਟਿਆਂ ਬਾਅਦ ਹੈਂ।
ਕਿਆ ਮਨ ਚਾਹੀਦੀ
ਏ ਉਹ ਯਾਰ ਖੁੱਲ ਟੁੱਟ ਤੜਾ ਲਏ ਸੀ ਪੈਸੇ ਬਈ ਤਾਂ ਕਰਕੇ।
ਇਹ ਤੜਾ ਲੈ ਫਿਰ ਦੱਸ ਯਾਰ ਵੀ ਬਾਈ ਇੰਨੇ ਦਾ ਆਇਆ ਸੌਦਾ ਹਨਾ।
ਉਹ ਮੈਂ ਕਿਹਾ ਸੁਬਾਹ ਸੁਬਾਹ ਦਾ ਟਾਈਮ ਆ, ਮੈਂ ਕਿਹਾ ਬਾਈ ਨੇ ਕਹਿਣਾ ਯਾਰ ਤੂੰ ਪੈਸੇ ਚਲਾਈ
ਲੈ ਸਾਜਰੇ ਦੇ ਟਾਈਮ ਨੂੰ ਕੀ ਆ, ਹੁਣ ਰਾਜੂ ਨੂੰ ਨਹੀਂ ਦੱਸਦੇ। ਹੁਣ ਉਹ ਕੱਲ ਗਏ ਆ, ਉਹਨਾਂ ਨੇ ਮੈਂ ਦੋ ਦਿਨ ਚ ਦੋ ਸੌ ਵਿੱਘਾ ਵੱਢਿਆ ਏ, ਠੀਕ ਆ। ਉਹਨਾਂ ਨੇ ਹਜ਼ਾਰ ਰੁਪਏ ਦੀ ਦਾਰੂ ਪੀ ਲਈ, ਦੱਸਤਾ ਉਹਨਾਂ ਨੇ ਵੀ ਅਸੀਂ ਦਾਰੂ ਪੀ ਲਈ ਹਜ਼ਾਰ ਰੁਪਏ ਦੀ। ਮੇਰਾ ਕਿ ਢਿੱਡ ਦੁਖਿਆ ਵਧੀਆ, ਮੈਂ ਤਾਂ ਕਿਹਾ ਪੀ ਲੈ ਪੀ ਲਈ। ਮੈਂ ਉਹਨਾਂ ਨੂੰ ਕੋਈ ਕਿਹਾ ਮੁੜ ਕੇ ਤੁਹਾਨੂੰ ਕਦੇ ਕਿਹਾ ਖਾਣ ਪੀਣ ਦਾ ਦੱਸ ਮੈਨੂੰ?
ਨਹੀਂ
ਹੋਰ ਵੀ ਤੁਹਾਡੇ ਲਾਗੇ ਮਸ਼ੀਨਾਂ ਚੱਲਦੀਆਂ ਹੋ, ਇਹ ਚੀਜ਼ ਨਹੀਂ ਕਿਸੇ ਨਾਲ ਵੀ ਕਰੀ ਦੀ ਚੰਗਾ, ਬੇਈਮਾਨੀ ਨਹੀਂ, ਇਮਾਨਦਾਰੀ।
ਨਹੀਂ ਜੀ।
ਇਮਾਨਦਾਰੀ ਦੇ ਵਿੱਚ ਬਰਕਤ ਆ।
ਸੋਨੀ ਚਾਚੇ ਦਾ ਨੰਬਰ ਹੈਗਾ?
ਕਾਹਨੂੰ ਆਏ ਨਹੀਂ ਅਜੇ?
ਇੰਦਾ ਹੀ ਨਹੀਂ
ਮੈਂ ਕਹਿੰਦਾ ਯਾਰ ਪਰੇ ਨੂੰ ਮੁੜ ਗਿਆ ਉਹ।
ਯਾਰ ਨੇਰੇ ਚ
ਚਾਚੇ ਨੂੰ ਅਜੇ ਦੋ ਕੱਲ੍ਹ ਆਏ ਆ ਹਨਾ, ਆਏ ਇੱਧਰ ਦੇ ਆ, ਨਾਲੇ ਦੱਸਿਆ ਅਸੀਂ ਵੀ ਉੱਧਰ ਦੇ ਜਿੱਧਰ ਦੇ ਆਏ ਆ ਉੱਧਰ ਨੂੰ ਆਉਣਾ। ਕਿੱਧਰ ਲੰਘ ਗਿਆ ਬਾਜੀ? ਪਰਲੇ ਪਾਸੇ ਨੂੰ ਮੁੜ ਗਿਆ।
ਪਰੇ ਨੂੰ ਮੁੜ ਗਿਆ ਯਾਰ ਬਈ।
ਆ ਫੱਟੇ ਮੂੰਹ ਇਹੋ ਜਿਹੇ ਦਿਮਾਗ ਦੇ ਇਹਨਾਂ ਦੇ ਬਹੁਤ ਬਾਈ ਬਣਾ ਬੰਦੇ ਢਿੱਲੇ ਯਾਰ ਤੂੜੀ ਵਾਲੇ ਨਾਲ ਆ। ਗੁਰਵਿੰਦਰ ਗੱਲ ਤਾਂ ਇੰਨੇ ਜ਼ਿਆਦੇ ਬੰਦੇ ਢਿੱਲੇ ਨੇ ਉਹਨਾਂ ਨੂੰ ਕੱਲ ਅਜੇ ਮਸ਼ੀਨ ਆਈ ਆ, ਇਹ ਨਹੀਂ ਪਤਾ ਵੀ ਸੜਕ ਕਿੱਥੇ ਆ। ਦੱਸੋ ਤੁਸੀਂ, ਇੰਨਾ ਨਹੀਂ ਬੰਦੇ ਨੂੰ ਪਤਾ ਲੱਗਦਾ, ਫੇਰ ਦੱਸੋ ਕੀ ਸਿਸਟਮ ਹੋਊਗਾ। ਲੈ ਭਾਜੀ ਮਰਾ ਦੇ ਨਿਗਾਹ ਥੱਲੇ ਤੇ ਮੜੀ ਜੀ ਚੱਲਦੀ ਆ ਵੀ। ਕਿੱਧਰ ਭੱਗ ਗਿਆ?
ਪਤਾ ਨਹੀਂ ਯਾਰ ਬਾਈ ਕਿੱਧਰ ਨੂੰ ਲੰਘ ਗਿਆ ਉਹ। ਆਉਣਾ ਸੀ ਉਹਨੇ ਯਾਰ ਆ, ਚੱਲ ਉਹ ਪਰਲੇ ਰਾਹ ਗਿਆ।
ਮੈਂ ਕੱਲ ਦੇ ਲਾਏ ਆ
ਹੋਰ ਕੀ
ਝੰਡੇ ਤੁਸੀਂ ਪੁਰਾਣੇ ਕਰਦੇ ਭਾਜੀ, ਨਵੇਂ
ਹੈਗੇ ਆ ਬਾਈ ਦੂਜੇ ਇੰਗਲੈਂਡ ਵਾਲੇ ਆਪਣੇ ਕੋਲੇ।
ਖਾਲਸੇ ਦੀ ਬਹੁਤ
ਮੈਂ ਕੇ ਜਾਈ ਮੈਂ
ਉਹ
ਏਰੀਆ ਊਰੀਆ ਦਾ ਬਾਈ ਸਾਰੇ ਐ ਨਿਬੜ ਗਿਆ ਪੂਰਾ।
ਸਾਫ ਹੋ ਗਿਆ, ਸਾਫ ਦੇ ਨਾਲ ਕਿੰਨਾ ਏਰੀਆ ਖੜਾ ਦਾ ਦਿਨਾਂ ਦੇ ਵਿੱਚ ਸਾਫ ਹੋ ਗਿਆ ਕਿ ਨਹੀਂ?
ਹਾਂ ਸਾਰਾ ਐਨ ਪੂਰਾ ਵਿਹਲਾ ਹੋ ਗਿਆ ਤੂੰ ਜੱਟ।
ਤੇਰੇ ਪੰਜਾਬ ਛੋੜਦਾ ਏਰੀਆ ਆ ਗਿਆ ਕਿ ਨਹੀਂ? ਅਜੇ ਇੱਕ ਕਿਲੋਮੀਟਰ ਦੂਰ ਆ ਤੇ ਇੱਕ ਅੱਧਾ ਕਿਲੋਮੀਟਰ ਆ, ਅੱਧਾ ਕਿਲੋਮੀਟਰ ਬੰਦੇ ਡੇਢ ਘੰਟਾ ਲਾ ਦੇਣਾ।
ਸਹੀ ਗੱਲ ਆ ਬਾਈ,
ਜਦ ਕਿਆ ਤਰੱਕੀਆਂ ਕਰਨਗੇ, ਕਿਆ ਟਰਾਲੀਆਂ ਬਣਾਉਣਗੇ ਤੂੜੀ ਦੀਆਂ।
ਉਹੀ ਤਾਂ ਗੱਲ ਯਾਰ। ਟਰਾਲੀ ਲਿਜਾ ਕੇ ਤਾਂ ਰਾਹੀ ਭੁੱਲ ਜਾ ਕਰਨਗੇ।
ਭਾਈ ਮੁੜਦੇ ਹੀ ਨੀ ਟਰਾਲੀ ਲਾ ਕੇ।
ਹੋਰ ਕੀ।
ਉਹ ਤਾਂ ਆਪ ਤੰਗ ਆਇਆ ਤੂੰ ਕੀ ਵਾਲਾ ਵਿਚਾਰਾ, ਉਹ ਵੀ ਕਿਆ ਕਰੇ ਹੁਣ, ਚਲਾਵੇਗਾ ਖਾਲੀ ਕਰਨ ਜਾਵੇ ਉਹ।
ਹਾਂ ਇਹ ਹੈ।
ਇਹ ਹਜੇ ਮਸ਼ੀਨ 'ਤੇ ਬੰਦੇ ਢਿੱਲੇ ਚੱਲ ਜਾਂਦੇ ਆ, ਤੂੜੀ ਵਾਲੀ ਮੈਂ ਤਾਂ ਫੁੱਲ ਹੁਸ਼ਿਆਰ ਬੰਦੇ ਜਿਹੜੇ ਫੁੱਲ ਹੁਸ਼ਿਆਰ। ਇਹ ਘਰ ਦੇ ਫੋਨ ਲਾਈ ਜਾਣੇ, ਤੁਰੇ ਆਏ ਨਹੀਂ ਇਹਨਾਂ ਨੂੰ ਆਇਆ ਉਹਨਾਂ ਦੀ ਕਿੱਥੇ ਆ ਗਏ, ਆ ਗਏ ਅੰਬਾਲੇ। ਹੈਲੋ, ਹਾਂ ਤੁਰ ਪਿਆ ਤੁਰ ਪਿਆ ਆ, ਹੁਣ ਤੁਰਿਆ ਅਜੇ। ਉਹ ਪੈਸੇ ਪੂਸੇ ਲੈਣੇ ਦੇ ਹਿਸਾਬ ਕਿਤਾਬ ਕਰਨਾ ਤਾਂ ਜਿੱਥੇ ਮਸ਼ੀਨ ਚੱਲਦੀ ਦੋ ਦਿਨ, ਉਹ ਕਹਿੰਦਾ ਨੱਕ ਲੈ ਜਾਵਾਂ। ਆ ਜਾਣਾ ਮੈਂ ਅੱਜ ਦਿਨ, ਅੱਜ ਦੀ ਰਾਤ ਕੱਲ ਸ਼ਾਮ ਨੂੰ ਪਿੰਡ ਆ ਜਾਣਾ। ਰਹਿ ਗਿਆ ਤਾਂ ਲੱਖ ਰੁਪਏ ਰਹਿ ਗਿਆ ਬੰਦਾ ਦਾ ਪਾ ਦੂਗਾ, ਉਹਦਾ ਪਾ ਦਿੰਦਾ। ਕਹਾਂ ਰਹਿੰਦੇ ਆ ਪੈਸੇ ਸਾਰੇ ਹੀ ਘੈਂਟ। ਅੱਧੇ ਘੰਟੇ ਚ ਆਇਆ, ਇੱਕ ਕਿਲੋਮੀਟਰ ਇੱਕ ਘੰਟੇ, ਅੱਧੇ ਘੰਟੇ ਚ ਆਇਆ ਪੌਣੇ।
ਸਹੀ ਗੱਲ ਆ।
ਉਹ ਪਰਾਂ ਨੂੰ ਲੰਘ ਗਿਆ ਯੂਪੀ ਵਾਲੇ ਪਾਸੇ ਨੂੰ। ਉਹਨੂੰ ਇਹ ਨੀ ਪਤਾ ਵੀ ਨਹੀਂ ਇੱਧਰ ਦੇ ਆਈ ਆ,
ਹਾਂ, ਨਾਲੇ ਉਹਨੂੰ ਆਪਾਂ ਕਿਹਾ ਹੋਇਆ ਵੀ ਜਿਹੜੇ ਰਾਹ ਆਏ ਆ।
ਪਤਾ ਹੀ ਨਹੀਂ ਯਾਰ। ਉਹ ਤਾਂ ਆਪ ਕਹਿੰਦਾ ਕਹਿੰਦਾ ਟਰਾਲੀ ਖਾਲੀ ਕਰਨ ਭੇਜ ਦੇਣਾ, ਆਉਂਦਾ ਨਹੀਂ ਘੰਟਾ ਘੰਟਾ। ਚਲੋ ਵਾਹਿਗੁਰੂ ਰੱਖੇ ਸਫਰ ਸਾਰੇ ਕਮੈਨਾਂ ਨਾ ਮੇਰ ਭਰਿਆ ਹੱਥ ਰੱਖੇ, ਜਿੱਕਣਾ ਆਏ ਆਪਣੇ ਆਪ ਤੇ ਖੇਡਦੇ ਜਾਈਏ। ਆਏ ਆਓ ਜਾਂਦੇ ਵਿਸ਼ਾਲ ਵਾਲੇ ਆ ਗਏ, ਆ ਗਏ। ਉਹਨੂੰ ਕਹਾ ਆ ਗਏ, ਡਬਰਾ ਤਾਂ ਲੱਗ ਗਈ ਯਾਰ, ਉਹਦੇ ਵਿੱਚ ਨੂੰ ਲੰਘ ਜਾਣਾ ਮੈਂ। ਇਹ ਵਿਸ਼ਾਲ ਵਾਲਾ ਚੋਬਰ ਪਿਛਲੇ ਸਾਲ ਲਾਟ ਜੇ ਵੀ ਮੇਰੇ ਵਾਂਗੂ ਇੱਕਣੇ ਕਿਹਦਾ ਕੇਜ ਖਾਂਦਾ ਫਿਰਦਾ ਇੱਥੇ। ਇਹਦਾ ਭਾਈ ਖੜਾ ਗਾਂ ਨਾ, ਇਹਨਾਂ ਨੇ ਮਸ਼ੀਨ ਇੱਕ ਨਵੀਂ, ਇਹਦਾ ਭਾਈ ਖੜਾ ਗਾਂ ਕਿਵੇਂ ਆ ਹੋਰ?
ਹੋਰ ਜੀ, ਹੋਰ ਜੀ, ਚੱਲੇ ਜੀ। ਚਲੋ ਮਿਲੇ ਫਿਰ, ਪਹੁੰਚੋ ਪਹੁੰਚੋ।
ਹਾਂ ਖੜਾ ਤੇਰਾ ਭਾਈ ਇੱਥੇ ਬਾਟਿਆ ਚਾ ਠੀਕ ਆ ਬਾਟਾ।
ਹੋਰ ਜੀ। ਹਾਂ, ਉੱਥੇ ਹੀ ਖੜਾ ਬਾ, ਉਹਨੂੰ ਖਿੱਚ ਲਾ ਹੁਣ।
ਮੈਂ ਤਾਂ ਆਇਆ ਚਾਲੀ, ਨਾ ਉਹ ਪੈਸੇ ਲੈਣੇ ਤੇ ਮੈਂ, ਮੈਨੂੰ ਤਾਂ ਆਇਆ ਚਾਲੀ ਕਿਲੋਮੀਟਰ ਆ ਸਾਰਾ।
ਮੈਂ ਕਹਿੰਦਾ ਲੰਘ ਗਿਆ, ਤੂੰ ਤਾਂ ਲੇਟ ਹੀ ਬੜਾ ਹੋ ਗਿਆ। ਬਾ ਲੰਘ ਜਾ, ਲੰਘ। ਅੱਛਾ, ਬਾ ਖਿੱਚ ਲੈ, ਖਿੱਚ ਲਾ ਮਸ਼ੀਨ।
ਹਾਂ ਹੁਣ ਲਾ ਲਾ ਦੋ ਤਿੰਨ ਦਿਨ ਕੱਢ ਕੇ ਚੰਗਾ। ਦਸ਼ਮੇਸ਼ ਦਾ ਖਿਆਲ ਰੱਖੀ ਮਾੜਾ ਜਿਹਾ ਆਪ ਵੀ।
ਫੋਨ ਕਰਦੀ ਜੇ ਉੱਕੀ ਨੀਕੀ ਹੋਈ, ਮੈਂ ਇੱਥੇ ਹੀ ਆ ਹਲੇ।
ਆਹੋ ਆਹੋ ਕੋਈ ਨੀ, ਆਹੋ ਮਾੜਾ ਗੇੜਾ ਗੂੜਾ ਮਾਰ ਜੀ ਸ਼ਾਮ ਨੂੰ ਇੱਥੇ ਚੰਗਾ।
ਚੱਲ ਠੀਕ ਆ, ਖਿੱਚੋ। ਚਲੋ।
ਸ਼ਾਮ ਨੂੰ ਗੇੜਾ ਗੂੜਾ ਮਾਰ ਜੀ ਮਾੜਾ ਮਸ਼ੀਨ ਕੋਲੇ, ਬੰਦੇ ਨੂੰ ਐ ਹੁੰਦਾ ਵੀ ਆਇਆ ਕੋਈ।
ਕੋਈ ਨੀ, ਕੋਈ ਨੀ, ਮੈਂ ਸ਼ਾਮਾਂ ਨੂੰ ਆਉਂਦਾ।
ਇਹਨਾਂ ਦੀ ਮਸ਼ੀਨ ਆ ਵਿਸ਼ਾਲ ਅੱਗੇ ਖੜੀ, ਉਹ ਆਪਾਂ ਨਾਲ ਲਾਉਣੀ ਆ, ਆਪਾਂ ਨੇ ਇਕੱਠੇ ਨਹੀਂ ਜਾਣਾ।
ਠੀਕ ਹੈ ਜੀ। ਠੀਕ ਹੈ।
ਬੰਦਾ ਬੜਾ ਵਧੀਆ, ਜੀਕੇ ਦਾ ਮੁੰਡਾ ਇਹ, ਝੋਨੇ 'ਚ ਵੀ ਅਸੀਂ ਇਕੱਠੇ ਹੀ ਸੀ ਉਹਦੇ, ਇਹ ਵੀ ਬਾਅਦ ਚ ਐਂਡ 'ਚ ਗਏ ਨੇ, ਜਾਣਾ ਨਹੀਂ ਹੈਗਾ ਪੰਜਾਬ।
ਠੀਕ ਹੈ ਜੀ।
ਇੱਥੇ ਮਸ਼ੀਨ ਪਲਟਾਈ ਸੀ ਉੱਧਰ ਉਹਨਾਂ ਭਈਆਂ ਨੇ, ਲੋਕਲ ਲੈਣੇ ਉਹ ਉੱਥੇ ਪਲਟਾ ਦਿੱਤੀ।
ਠੀਕ ਆ ਬਾਈ।
ਥੱਲੇ ਨਾਰ ਤੇ ਆਏ ਆ, ਨਾਲੇ ਹੀ ਰਾਤ ਨੂੰ। ਇਹ ਤਾਂ ਗਊ ਮਾਤਾ ਬਹੁਤ ਤੰਗ ਕਰਦੀ ਹੈ ਇੱਧਰ,
ਹਾਂ
ਅਵਾਰਾ ਪਸ਼ੂ ਬਹੁਤ ਜ਼ਿਆਦਾ ਆ ਰੋਡ ਤੇ। ਲਾ ਦਈਏ ਪੰਜਵਾਂ ਫਿਰ
ਹਾਂ ਬਾਈ।
ਚੱਕ ਫਿਰ ਜਗ੍ਹਾ ਆਵਾਜ਼ ਬਦਲ ਜਾਂਦੀ ਆ।
ਹਾਂ
ਰਹਿ ਗਏ ਬੜਾ ਆਈ ਆ, ਹੁਣ ਜਾਵਾਂਗੇ ਟੋਕਰਾ ਕੱਢਦੇ।
ਹਾਂ
ਇੱਥੇ ਪੁਲਿਸ ਵਾਲੇ ਖੜੇ ਨੇ, ਅੱਗੇ ਐਂਟਰੀ ਲੈਂਦੇ ਨਾ ਚਾਹੇ ਨੂੰ।
ਠੀਕ ਆ ਬਾਈ।
ਇਹਨਾਂ ਦਾ ਉੱਪਰ ਦੇ ਸਾਲ ਇੱਥੇ ਪਿੰਦੇ ਨੇ ਰੇਲਾ ਬੰਨਿਆ ਇੱਕ ਵਾਰ, ਮਸ਼ੀਨ ਭਜਾ ਦੀ ਉਹਨੇ ਮਗਰੇ ਗੱਡੀ ਇੱਥੇ ਬੈਠਾ ਹੁੰਦਾ ਉਹਨੇ। ਆਲੀ ਆਉਣਾ
ਹਾਂ
ਤਿੰਨ ਦਿਨ ਵਾਸਤੇ ਆਲੀ ਪੈ ਗਈ ਜੀ ਟੀ ਰੋਡ ਗੱਲ ਹੁਣ।
ਸਹੀ ਗੱਲ ਆ ਬਾਈ।
ਲੋਕ ਇੰਨੇ ਬਾਈ ਆਉਣਾ ਨਾ ਵੇ, ਉਹ ਵੀ ਕੰਮ ਕਰਦਾ ਨਾ ਕੋਈ ਸਾਈਡ ਦੇਣੀ ਆ, ਮੈਂ ਫੜੇ ਮੋਟਰਸਾਈਕਲ ਕਿੱਧਰ ਆਉਣਾ ਦਾ, ਕਿੱਥੇ ਮੋਟਰਸਾਈਕਲ ਮਾਰਿਆ ਕਰੇ ਕਰਕੇ ਹੈਂ। ਨਵੇਂ ਡਰਾਈਵਰੀ ਦਾ ਨਹੀਂ ਪਤਾ ਨਾ, ਫੇਰ ਕਹਿਣੇ ਮਸ਼ੀਨਾਂ ਵਾਲੇ ਮਾੜੇ ਆ। ਮਸ਼ੀਨਾਂ ਵਾਲਾ ਵਿਚਾਰਾ ਕੀ ਕਰੇ।
ਉਹ ਵੀ ਗੱਲ ਆ।
ਗਵਾਲੀਅਰ ਪਹੁੰਚ ਗਏ, ਗਵਾਲੀਅਰ ਆਉਣਾ ਇੱਥੇ ਗਵਾਲੀਅਰ।
ਠੀਕ ਆ ਠੀਕ ਆ।
ਹਾਂ, ਉਹ ਲੱਭਦਾ ਪ੍ਰੋਗਰਾਮ ਲੱਗ ਜਾਣੇ ਨੂੰ ਕਾਲੀ ਹੈ ਨਾ, ਕਹਿੰਦਾ ਮਸ਼ੀਨ ਵਾਲਾ ਫੋਨ ਕਰੀ ਜਾਂਦਾ
ਹਾਂ,
ਆਪਣਾ ਸੀਜ਼ਨ ਲੱਗ ਜੂਗਾ ਇਹਦਾ, ਹੈ ਕਿ ਨਹੀਂ?
ਸਹੀ ਆ।
ਪਾਰਟੀ ਪੂਰਤੀ ਕਰਦੇ ਆਪਾਂ ਨੂੰ।
ਹਾਂ।
ਹਾਂ ਓਏ, ਪਾਰਟੀ ਕਰੇਗਾ ਸੀਜ਼ਨ ਲਾ ਕੇ, ਸੀਜ਼ਨ ਲਾ ਕੇ ਪਾਰਟੀ ਕਰੇਗਾ। ਪੈਸਾ ਸਾਂਭਦਾ ਨਹੀਂ ਹੈਗਾ ਬਾਈ ਇਹ। ਇਹਨੂੰ ਤਰ੍ਹਾਂ ਜਿੱਦਣ ਮਸ਼ੀਨ ਆਈ ਆ ਦਸ਼ਮੇਸ਼, ਇਹਨੂੰ ਮੈਂ ਦਸ ਹਜ਼ਾਰ ਰੁਪਇਆ ਦੇ ਦਿੱਤਾ ਇਹਨਾਂ ਨੂੰ ਵੀ ਅੱਠ ਹਜ਼ਾਰ ਦਾ ਡੀਜ਼ਲ ਪਾ ਲਿਓ, ਦੋ ਹਜ਼ਾਰ ਰੁਪਇਆ ਫੋਨ ਰੱਖ ਲਿਓ। ਗਗਨ ਕਹਿੰਦੇ ਦੁਕਾਨ ਕੋਲ ਲੰਘਣ ਨਹੀਂ ਦਿੰਦੇ, ਦੇ ਠੰਡੇ ਦੇ ਠੰਡਾ, ਦੇ ਠੰਡੇ ਦੇ ਠੰਡਾ। ਠੰਡੇ ਹੀ ਪੀ ਗਿਆ ਦੋ ਹਜ਼ਾਰ ਦਾ।
ਹਾਂ, ਮਨੀ ਤਾਰਤਾ ਦਾ ਇੱਥੇ ਗਵਾਲੀਅਰ ਆ ਨਾ ਬਾਈਪਾਸ ਤੇ, ਇੱਥੇ ਲਾਉਣਾ ਤਾਂ ਉਹਨੂੰ। ਕਹਿੰਦਾ ਬਾਈ ਮੈਨੂੰ ਲਾ ਦੇ ਯਾਰ, ਬਹਿ ਜਾ ਬਾਜੀ, ਬਹਿ ਕੇ ਬਣਾ ਲਾ। ਕਹਿੰਦਾ ਮੈਂ ਮਸ਼ੀਨ ਤੇ ਸੀਜ਼ਨ ਲਾਉਣਾ ਪੰਜਾਬ, ਮੇਰੀ ਗੱਲ ਕਰੀ ਹੋਈ ਆ। ਮੈਂ ਕਿਹਾ ਚੱਲ ਉਹ ਵੀ ਵਧੀਆ ਨਾ ਬਾਈ, ਚਾਰ ਰੁਪਈਏ ਤੇਰੇ ਬਣਦੇ ਆ, ਮੈਨੂੰ ਕੀ ਇਤਰਾਜ਼ ਆ ਵੀ ਤੂੰ ਆਪਣਾ ਸੀਜ਼ਨ ਲਾ। ਉਹਨੂੰ ਗਵਾਲੀਅਰ ਲਾਇਆ ਰੇਲਵੇ ਸਟੇਸ਼ਨ ਤੇ ਬਾਈਪਾਸ ਤੇ ਉਤਰ ਗਿਆ, ਉੱਥੇ ਆਟੋ ਵੀ ਗਿਆ ਹੋਊਗਾ। ਜੀ ਆਟੋ ਬੈਠ ਗਿਆ ਤਾਂ ਹੈਂ, ਉੱਥੇ ਪੁਲਿਸ ਵਾਲੇ ਖੜੇ ਨੇ, ਉਹਨੂੰ ਆਪਾਂ ਲਾਸਟ ਵਾਰ ਮਣੀ ਨੂੰ ਮਿਲਾਉਣਾ ਥਾ ਨਾ।
ਹਾਂ, ਬੈਠ ਗਿਆ ਸੀ ਬਈ, ਬੈਠ ਗਿਆ ਸੀ, ਆਟੋ ਆ ਗਿਆ ਸੀ ਨਾਲ।
ਚੱਲ ਫੇਰ ਆ ਜੂਗਾ ਨਹੀਂ ਤਾਂ ਕਿੱਥੋਂ ਖਾ ਕੇ ਹੈਂ।
ਹਾਂ,
ਉਹ ਬਾਈ ਕਹੀ ਦਿੰਦਾ, ਮੈਨੂੰ ਫੋਨ ਲਾਈ ਜਾਂਦਾ, ਉਹ ਕਹਿੰਦਾ ਬਾਈ ਯਾਰ ਭੇਜ ਦੇ ਇਹਨੂੰ ਯਾਰ, ਮੇਰਾ ਮੇਰੇ ਕੋਲ ਡਰਾਈਵਰ ਨਹੀਂ ਵਿਚਾਰੇ ਦੀ ਨਾ ਮਾਲਕ ਆ ਨਾ ਮਨੀ ਵਿੱਚ ਚੱਲਿਆ ਜਿਹਦੇ ਕੋਲ, ਉਹਦੀ ਮੰਮੀ ਮੰਮੀ ਬਹੁਤ ਢਿੱਲੀ ਆ, ਕਈ ਦਿਨ ਹੋ ਗਏ ਹਸਪਤਾਲ 'ਚ ਦਾਖਲ ਆ। ਉਹਦੇ ਕਰਕੇ ਕਹਿੰਦਾ ਯਾਰ ਮੈਨੂੰ ਵੀਰੇ ਡਰਾਈਵਰ ਨਹੀਂ ਮੇਰੇ ਕੋਲ, ਕਿਸੇ ਕੋਲ ਜਾ ਨਹੀਂ ਹੋਣਾ। ਮੈਂ ਕਿਹਾ ਚੱਲ ਕੋਈ ਨਹੀਂ, ਉਹਨੂੰ ਮੈਂ ਹਾਂ ਕਰਤੀ ਤੇ ਮੈਂ ਕਿਹਾ ਚੱਲ ਭੇਜ ਦੂੰਗਾ ਯਾਰ। ਨਾਲੇ ਆਪਾਂ ਬਾਈ ਸੀਜ਼ਨ ਮੁੱਕ ਗਿਆ ਉਹਨਾਂ ਨਾਲ ਆਪਣੇ ਕੋਲ ਕੰਮ ਦਾ। ਇੱਧਰ ਰਾਜੂ ਹੋਣੀ ਛੱਡੇ ਜਾਂਦੇ, ਰਾਜੂ ਵਰਗਾ ਕਹਿੰਦਾ ਉਹ ਵੀ ਐਂ ਵੀ ਪੰਜ ਸੱਤ ਦਿਨ ਉਹ ਵੀ ਵਿਹਲੇ ਹੋ ਜਾਣਗੇ ਨਾ, ਰਾਜੂ ਪਿੰਡ ਆ ਜਾਊਗਾ, ਗਗਨ ਆਪਣਾ ਹਿਸਾਬ ਕਰ ਲੂਗਾ ਆਪੀ। ਬਾਕੀ ਇਹ ਲੱਗਿਆ ਰੋਟੀ ਖਾਣਾ, ਰਾਤ ਦੀ ਉਹ ਖਾਧੀ ਹੋਈ ਆ, ਸਵੇਰ ਦੀ ਰੋਟੀ ਵੀ ਨਹੀਂ ਖਾਧੀ ਆ, ਤਾਂ ਪਿੰਡ ਨੂੰ ਜਾਣੇ ਦੀ ਖੁਸ਼ੀ ਚ ਜੀ।
ਸਹੀ ਗੱਲ ਹੈ ਜੀ।
ਬਾਈ ਉਹਨੇ ਕਹਿੰਦੇ ਬ- ਕਈ ਬਾਈ ਕਹਿੰਦੇ ਹੁੰਦੇ ਆ ਵੀ ਰੋਟੀ ਦਿਖਾਇਆ ਕਰੋ ਬਾਈ ਢਾਬੇ ਤੇ ਕੀ ਖਾਂਦੇ ਆ। ਹੁਣ ਆਪਾਂ ਇੱਕ ਮਟਰ ਪਨੀਰ ਲਵਾਇਆ, ਇੱਕ ਲਵਾਈ ਆ ਸੇਬ ਭਾਜੀ, ਆ ਗਿਆ ਸਲਾਦ, ਨਾਲ ਚਟਣੀ। ਪੰਜਾਬੀ ਢਾਬਾ ਬਾਈ, ਪੰਜਾਬੀ ਢਾਬੇ ਦੇ ਆ ਚਟਣੀ ਤਾਂ ਲਾਜ਼ਮੀ ਮਿਲਣੀ ਹੀ ਮਿਲਣੀ ਆ। ਬਾਕੀ ਮਹਾਰਾਜ ਨਾ ਸਫ਼ਰ ਵਧੀਆ ਰੱਖੇ ਇੱਕਣੇ, ਜਿੱਕਣਾ ਆਪਦੇ ਖੇਡਦੇ ਆਏ ਆ ਨਾ, ਇੱਕਣਾ ਜਾਈਏ ਨਜ਼ਾਰੇ ਲੈਂਦੇ। ਐਤਕੀ ਮਸ਼ੀਨ ਵਿੱਚ ਬਹੁਤ ਘੱਟ ਮਿਲਦੀ ਆ ਹੁਣ ਆਪਾਂ ਨੂੰ। ਹਾਂ ਹੈਂ,
ਹਾਂ, ਨਿਕਲ ਗਈਆਂ ਬਈ, ਪਹਿਲਾਂ ਮਸ਼ੀਨਾਂ ਬਹੁਤ ਚੱਲੀਆਂ ਗਈਆਂ ਬਈ।
ਮੇਰੇ ਉਹ ਬੜੇ ਰੋਡ ਤੇ ਨਾ ਜਾਣਾ ਆਪਾਂ, ਇਹਦੇ ਜਿਹੜੇ ਉੱਤੇ ਆਉਂਦਾ ਡਬਰੇ ਸਿੱਧਾ ਗਵਾਲੀਅਰ ਆਉਂਦਾ, ਉਹ ਰੋਡ ਤੇ ਮੇਨ ਲਾਈਨ ਦਾ ਚੜ੍ਹਨਾ ਹਜੇ ਆਪਾਂ ਨੇ।
ਆਹ ਕੱਟ ਆ ਜਿੱਥੋਂ ਮੁੜਾਂਗੇ ਆਪਾਂ, ਜਿੱਥੇ ਉਹ ਚਾਹ ਪੀਤੀ ਸੀ ਜਿੱਥੇ ਖੜ ਕੇ।
ਹੈਂ ਹਾਂ, ਮੇਨ ਲਾਈਨ ਤਾਂ ਗਾਹਾਂ ਹੈ ਇਹਦੇ। ਇਹ ਤੈਨੂੰ ਮੈਂ ਦੱਸਦਾ, ਪਲਵਲ ਦੀ ਲਾਈ ਹੋਈ ਹੈ ਲੋਕੇਸ਼ਨ ਮੇਰੀ। ਇਹਦਾ ਰੋਡ ਚੱਲ ਪਤਾ ਫੇਰ ਵੀ ਲਾ ਲਈ ਦੀ, ਇਹਦੇ ਨਾਲ ਚੰਗਾ ਰਹਿਣਾ ਕੰਮ। ਇਹਦਾ ਖਾਸਾ ਜਾਣਾ ਇਹ ਭਾਜੀ।
ਹੂੰ।
ਬਨਮੋਰ, ਬਨਮੋਰ ਤੇ ਸੁਲਤਾਨਪੁਰਾ, ਰਾਮਪੁਰ, ਗੋਪਾਲਪੁਰਾ, ਧੌਲਪੁਰ ਜਾ ਕੇ ਬੜੀ ਲਾਈਨ ਚੜ੍ਹਨਾ ਆਪਾਂ ਨੇ।
ਹੂੰ।
ਬਸ ਠੀਕ ਆ, ਰੋਡ ਸਾਰਾ ਸੇਮ ਹੀ ਆ। ਇੱਥੇ ਤੇ ਹੈਗਾ ਦੋ ਸੌ ਸੱਠ ਕਿਲੋਮੀਟਰ ਪਲਵਲ। ਭਾਜੀ ਆਪਾਂ ਤੜਕੇ ਨੂੰ ਪਲਵਲ ਲੱਗਣਾ ਹੈ।
ਲੱਗ ਜਾਣਾ।
ਰੋਟੀ ਖਾ ਲਾ ਭਾਵੇਂ ਦੋ ਵੱਧ, ਮੇਰਾ ਪੁੱਤ ਬਣ ਕੇ ਇੱਕ ਦੋ ਦਿਨ ਹੋਰ ਚੱਲ ਆ ਬਾਬੇ ਆਪਣਾ, ਫੇਰ ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਫੇਰ ਤਾਂ ਆਪਾਂ ਘਰੇ ਚੱਲ ਜਾਣਾ ਆਪਣੇ, ਹੈ ਕਿ ਨਹੀਂ?
ਸਹੀ ਆ ਬਈ।
ਤੇ ਸਵੇ ਅੱਜ ਰਾਤ ਨੂੰ ਅੱਠ ਵੱਜ ਕੇ ਸਤਾਰਾਂ ਮਿੰਟ ਤੇ ਕਹਿੰਦਾ ਜੇ ਆਪਾਂ ਕਾਰ ਕਾਰ ਕੂਰ ਚ ਹੋਈਏ ਤਾਂ ਕਹਿੰਦਾ ਇਹ ਅੱਠ ਵੱਜ ਕੇ ਸਤਾਰਾਂ ਮਿੰਟ ਤੇ। ਹੁਣ ਤੂੰ ਲਾ ਲਾ ਸਾਹਿਬ, ਆਪਾਂ ਕਮਾਇਨ ਤੇ ਬਾਈ ਦੋ ਵਜੇ ਵੀ ਨਹੀਂ ਜਾਵਾਂਗੇ ਰਾਤ ਨੂੰ। ਓ
ਹਾਂ, ਪਹੁੰਚ ਜਾਂਗੇ ਆਰਾਮ ਨਾਲ, ਪਹੁੰਚ ਜਾਂਗੇ ਆਪਾਂ।
ਹੈਂ ਨਾ ਸੌਣਾ ਨਹੀਂ ਆਪਾਂ ਅੱਜ।
ਆਪਾਂ ਸੌਂਦੇ ਤਾਂ ਨਹੀਂ।
ਹਾਂ, ਇਹਦਾ ਯਾਰ ਉਹਨੇ ਲੰਬੇ ਰੂਟਾਂ ਨਾਲੇ ਹੁਣ ਤਾਂ ਰੋਡ ਦਾ ਯਾਰ ਹੀ ਲਾ ਲਈ। ਦੋ ਸੌ ਸੱਠ ਉਹ ਆ, ਦੋ ਦੋ ਸੌ ਸੱਠ, ਦੋ ਸੌ ਕਿਲੋਮੀਟਰ ਗਾਹਾਂ ਹੋਊਗਾ, ਦੋ ਢਾਈ ਸੌ ਕਿਲੋਮੀਟਰ। ਮੰਨ ਲਾ ਇੱਥੇ ਤਾਂ ਆਪਣੇ ਪੰਜ ਸੌ ਕਿਲੋਮੀਟਰ ਜਾਣਾ। ਨੀਂਦ ਤਾਂ ਨਹੀਂ ਆਉਂਦੀ ਹੈਂ? ਬੜੇ ਰੋਡ ਤੇ ਪੈ ਜੀ, ਉੱਥੇ ਮੇਰੇ ਕੋਲੇ ਪੈ ਜੀ ਲਿਆ ਪਿੰਡ ਕੰਬਲ ਸੁੱਟ ਕੇ ਨਾ ਉੱਥੇ ਪੈ ਜੀ, ਹੈ ਕਿ ਨਹੀਂ?
ਹਾਂ, ਉਹ ਤਾਂ ਸਹੀ।
ਚੱਲ ਬਾਕੀ ਦਿਖਾਉਣਾ ਤੁਹਾਨੂੰ, ਰੋਟੀ ਆ ਗਈ ਤੇ ਦਿਖਾਉਣਾ ਕਿਆ ਕਿਆ ਐਵੇਂ ਆ ਢਾਬਿਆਂ ਦੀ ਰੋਟੀ ਹੈ ਨਾ, ਫਿਰ ਨਾਲੇ ਵੀਡੀਓ the and ਕਰਾਂਗੇ ਇੱਥੇ ਹੀ, ਹੈ ਕਿ ਨਹੀਂ?
ये मोड़ा पागल हो वीडियो बना बना के बाजी खेला ही कर दिया इसने।
ਹਾਂ ਹਾਂ, ਚੈਨਲ ਆਪਣਾ YouTube ਤੇ, ਆਪਣਾ ਪੇਜ ਆ YouTube ਤੇ।
ਪੇਜ ਮੈਂ ਡਾਲੇਗਾ।
ਹਾਂ, ਚਾਰ ਤੋਂ ਦੇ ਦੇ ਚਾਰ। ਲੈ ਫੜ ਭਾਜੀ, ਫੜ ਲੈ, ਤੇਰਾ ਮੇਰਾ। ਚੱਲ ਖਾ ਲਾ ਹੁਣ।
तो ऐसा करो ना दूर को यार, तुम लोग सामान।
ਭਾਜੀ ਕਿਵੇਂ ਦੀ ਰੋਟੀ?
ਹਾਂ, ਕੋਈ ਹੈ ਬਾਈ।
ਵਧੀਆ ਸੀ ਹੈਂ?
ਹਾਂ,
ਮੈਨੂੰ ਨੀ ਵਧੀਆ ਲੱਗਿਆ ਪਨੀਰ ਜਿਹਾ ਤੇਰਾ, ਤੇਲ ਜ਼ਿਆਦੇ ਪਾਤਾ, ਮਿੱਠਾ ਜ਼ਿਆਦਾ ਹਨਾ।
ਇਹ ਹੋਰ ਹੀ ਬਣਾਇਆ ਹੋਇਆ।
ਚੱਲ ਖਾ ਲਾ ਖਾ ਲਾ ਫਟਾਫਟ, ਚੱਲੀਏ ਫੇ। ਬਾਕੀ ਜੇ ਭੁੱਖ ਲੱਗੀ ਹੋਵੇ ਨਾ ਬਾਈ, ਫੇਰ ਤਾਂ ਸਭ ਕੁਝ ਚੰਗਾ ਲੱਗਦਾ, ਫੇਰ ਨੀ ਕੋਈ ਨੂਣ ਮਿਰਚ ਘੱਟ ਵੱਧ ਲੱਗਦਾ ਹਨਾ। ਬਾਕੀ ਹੁਣ ਆਇਆ ਵੀ ਚੱਲਾਂਗੇ ਦਿਨ ਰਾਤ ਟੱਪ ਕੇ।
ਕੱਲ ਨੂੰ ਮੇਰੀ ਸਲਾਹ ਤਾਂ ਵੀ ਅੱਜ ਪੰਦਰਾਂ ਤਰੀਕ ਹਨਾ, ਸੋਲਾਂ ਤਰੀਕ ਦੀ ਰਾਤ ਨੂੰ ਮਸ਼ੀਨ ਪਿੰਡ ਲਾ ਦਈਏ। ਬਾਕੀ ਦੇਖੋ ਜਿਵੇਂ ਮਾਲਕ ਨੂੰ ਮਨਜ਼ੂਰ ਹੋਇਆ ਨਾ, ਹੁਣ ਉਦਾਂ ਹੀ ਆ। ਬਾਕੀ ਕੋਸ਼ਿਸ਼ ਕਰਦੇ ਆ ਆਪਾਂ ਪੂਰੀ ਹਨਾ। ਬਾਕੀ ਇੱਕ ਚੀਜ਼ ਮੈਂ ਦੇਖੀ ਆ, ਜਿਵੇਂ ਹੁਣ ਆਹ ਢਾਬਾ ਹੈ ਨਾ, ਆਪਾਂ ਇੱਥੇ ਦੇਖ ਕੇ ਰੁਕੇ ਵੀ ਇਹ ਪੰਜਾਬੀ ਢਾਬਾ ਹੈ, ਇਹਦਾ ਬੋਰਡ ਲੱਗਾ ਨਾ। ਪੰਜਾਬੀਆਂ ਦੇ ਨਾਂ ਤੇ ਯਾਰ ਬਹੁਤ ਕੁਝ ਫੇਮਸ ਹੋਇਆ ਹਨਾ। ਵੀ ਤੁਹਾਨੂੰ ਮੈਂ ਪਹਿਲਾਂ ਹੀ ਦਿਖਾ ਦਵਾਂ। ਆ ਦੇਖੋ, ਇੱਧਰ ਹੈਗਾ ਢਾਬਾ, ਇਹ ਲਿਖਿਆ ਹੋਇਆ ਹੈ ਨਿਊ ਸਤਕਾਰ ਪੰਜਾਬੀ ਢਾਬਾ ਹਨਾ। ਵਧੀਆ ਸਿਸਟਮ ਲੱਗਿਆ, ਚਲੋ ਦੇਖ ਕੇ ਰੁਕੇ ਵੀ ਪੰਜਾਬੀ ਢਾਬਾ, ਪਰ ਅੰਦਰ ਦੇਖਿਆ ਨਾ ਪੰਜਾਬੀ ਦਾ ਤਾਂ ਕੋਈ ਨਾਂ ਤੇ ਨਹੀਂ ਹੈਗਾ। ਪਨੀਰ ਉਹ ਜੱਖਣਾ ਵੜਤੀ। ਚਲੋ ਨਹੀਂ ਪੰਜਾਬੀ ਦਾ ਢਾਬਾ ਹੋਵੇ ਬਾਈ ਹਨਾ, ਮੈਂ ਕਹਿੰਦਾ ਵੀ ਕੜਿੱਲ ਕੱਢ ਦਿੰਦਾ ਦਾਲ ਪਾਣੀ ਦੇ। ਆਪਣੇ ਪੰਨੂ ਅੰਕਲ ਦਾ ਢਾਬਾ ਇੱਥੇ ਹਨਾ ਸ਼ਿਵਪੁਰੀ ਬਾਈ, ਰੋਟੀਆਂ ਜੇ ਬੰਦਾ ਘਰੋਂ ਵੀ ਖਾ ਗਿਆ ਨਾ ਤਾਂ ਵੀ ਪੰਜ ਸੱਤ ਰੋਟੀਆਂ ਨਾਲ ਖਾ ਜਾਂਦਾ। ਤੁਸੀਂ ਹਿਸਾਬ ਲਾ ਲਓ ਵੀ ਇੰਨੀ ਟੌਪ ਦੀ ਰੋਟੀ ਆ। ਇਹ ਬੈਲਟ ਆਪਣੀ ਗਰੀਸ ਕੱਢਣ ਲੱਗ ਗਈ, ਹੁਣ ਇਹਨੇ ਗਰੀਸ ਕੱਢਤਾ ਇਹਦੇ। ਇਹ ਹੁਣ ਬਚੀ ਨੇ ਪਤੰਦਰ ਨੇ ਗਰੀਸ ਮਾਰਤਾ ਜ਼ਿਆਦੇ। ਆਦੇ ਗਰੀਸ ਕੱਢਣ ਕਰਕੇ ਨਾ ਜਦੋਂ ਕਦੇ ਚੜ੍ਹਾਈ ਚੜ੍ਹਦੀ ਆ ਤਾਂ ਬੈਲਟ ਹੀ ਸਲਿੱਪ ਕਰਦੀ ਆ। ਹੁਣ ਇਹਨੂੰ ਕਰਦਾ ਇਹਦਾ ਗਰੀਸ ਸਾਫ਼ ਕਰਕੇ ਨਾ ਇਹਦੇ ਵਰਤੇ ਮਿੱਟੀ ਲਾਉਣਾ ਥੋੜੀ ਜਿਹੀ ਇਹਨੂੰ। ਬਾਕੀ ਆਏ ਆ ਵੀ ਹਨਾ ਬਈ ਆਰਾਮ ਗੱਲ ਚੱਲੀ ਜਾਵੇ, ਚੱਕਾ ਘੁੰਮੀ ਜਾਵੇ, ਬਾਟ ਬਹੁਤ ਨਿਬੜ ਜਾਂਦੀ ਆ। ਬਾਕੀ ਹੁਣ ਪੰਜਾਬ ਦੇ ਵਿੱਚ ਨਾ ਫਸਟ ਟਾਈਮ ਪੰਜਾਬ ਜਾਣਾ ਆਪਾਂ ਨਾ, ਪਹਿਲਾਂ ਕਦੇ ਵੱਢੀ ਨਹੀਂ ਆਪਣੇ ਪਿੰਡ। ਬਾਕੀ ਆਲੇ ਦੁਆਲੇ ਪਿੰਡਾਂ 'ਚ ਵੀ ਹਨਾ ਲਾਵਾਂਗੇ ਝੱਟ ਜਿੱਥੇ ਤੱਕ ਲੱਗੀ। ਬਾਕੀ ਕੋਈ ਦੱਸਿਓ ਮੇਰਾ ਵੀਰ ਹਨਾ, ਸਾਡੇ ਲਾਗ ਲਾਉਣੇ ਕੋਈ ਦੋ ਚਾਰ ਪਿੰਡਾਂ ਦੇ ਵਿੱਚ ਜੇ ਮਸ਼ੀਨ ਦੀ ਕਿਤੇ ਲੋੜ ਹੋ। ਚਲੋ ਠੀਕ ਆ ਬਾਈ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ ਹਨਾ। ਵੀ ਸਾਰੇ ਹੀ ਬੰਦੇ ਅਲੱਗ-ਅਲੱਗ ਹੋ ਗਏ, ਅੱਜ ਦਿਲ ਥੋੜਾ ਜਿਹਾ ਹਨਾ ਉਦਾਸ ਜਿਹਾ ਹੋਇਆ ਹੈ, ਬਹੁਤੀ ਲੰਬੀ ਵੀਡੀਓ ਬਣਾਉਣ ਨੂੰ ਦਿਲ ਨਹੀਂ ਕਰਦਾ ਯਾਰ ਬੰਦਾ ਹਨਾ। ਦੇਖੋ ਪਰਿਵਾਰ ਤਾਂ ਇੱਕ ਹੈ ਨਾ ਸਾਰਾ ਇਕੱਠਾ ਇੱਕ ਮੁੱਠੀ ਦੇ ਵਿੱਚ ਰਹਿ ਰਿਹਾ। ਅੱਜ ਮੁੱਠੀ 'ਚ ਪੰਜੇ ਉਂਗਲਾਂ ਨਿਕਲ ਕੇ ਕੋਈ ਹੋਰ ਆ ਨੂੰ ਹੋ ਗਈ, ਕੋਈ ਉੱਧਰ ਹੋ ਗਈ, ਕੋਈ ਉਹਨੂੰ ਹੋ ਗਈ, ਕੋਈ ਨਹੀਂ ਹੋ ਗਈ ਹਨਾ। ਚਲੋ ਠੀਕ ਹੈ ਜੀ, ਮਿਲਦੇ ਆਂ ਫਿਰ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।